ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚ।
ਚੱਲ ਚੱਲ ਚੱਲ, ਉਹ ਖੜਾ ਥੱਲੇ ਖੜਾ ਦੇ ਯਾਰ। ਪਹਿਲਾਂ ਚੌਲ ਪਾ ਲਓ।
ਨਾਲ ਕੀ ਛੱਡਦਾ ਹੈ? ਹਰੇ ਹਰੇ।
ਮਾਨ ਸਾਹਿਬ ਆਏ ਵੇ ਮਨੋਰੰਜਨ ਕਰਨ ਇਹਨੂੰ। ਸਤਿ ਸ਼੍ਰੀ ਅਕਾਲ ਬੁਲਾ ਓਏ।
ਸਤਿ ਸ੍ਰੀ ਅਕਾਲ।
ਦੱਬ ਕੇ ਉੱਚੀ ਬੋਲ ਕੇ।
ਸਤਿ ਸ੍ਰੀ ਅਕਾਲ।
ਕਿਆ ਕਹਿਣਾ ਚਾਹੋਗੇ ਨਹੀਂ ਪੀ ਕੇ ਹੁਣ? ਅੱਜ ਤਾਂ ਨਜ਼ਾਰਾ ਆ ਗਿਆ। ਓਕੇ ਬਾਈ ਬਾਈ, ਸਾਰੇ ਚੱਲੇ। ਬਾਪੂ ਟੈਟ ਹੋ ਗਿਆ ਥੋੜਾ ਜਿਹਾ ਜ਼ਿਆਦੇ। ਕਿਹੜਾ ਲੈਪਟਾਪ ਬਾਈ ਦੱਸੋ?
ਇਹ ਹੈਗਾ ROG Strix Scar 17।
ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਵੀਰੇ ਅੱਜ ਦੀ ਵੀਡੀਓ ਵੀਰੇ ਆਪਾਂ ਨੇ ਬਸ ਵਿਆਹ ਦੇਖੇ, ਇੰਜੋਏ ਕਰਿਆ ਫੁੱਲ। ਤੇ ਤੁਹਾਨੂੰ ਵੀਡੀਓ ਦੇਖ ਕੇ ਬਹੁਤ ਮਜ਼ਾ ਆਊਗਾ, ਬਹੁਤ ਹਾਸੇ ਵਾਲੀਆਂ ਗੱਲਾਂ ਹੋਈਆਂ। ਤੇ ਬਾਕੀ ਜਿਹੜੇ Babbu Maan ਨੂੰ ਪਿਆਰ ਕਰਦੇ ਨੇ ਵੀਰੇ, KamalGrewal ਸਾਹਿਬ ਨੂੰ ਕਰਦੇ ਨੇ, ਤੇ ਜਰੂਰ ਮੇਰਾ ਵੀਰ ਵੀਡੀਓ ਦੇਖਿਓ। ਤੇ ਨਾਲੇ ਮੇਰੇ ਵੀਰੋ ਜਿਹੜੇ ਨਵੇਂ ਆਉਂਦੇ ਆ ਨਾ, ਸਬਸਕ੍ਰਾਈਬ ਜਰੂਰ ਕਰ ਲਿਆ ਕਰੋ, ਕਮੈਂਟ ਕਰਿਆ ਕਰੋ। ਤੇ ਨਾਲੇ ਕਮੈਂਟ ਕਰਕੇ ਬਾਈ ਦੱਸ ਦਿਆ ਕਰੋ ਜੇ ਕੋਈ ਕਸਰ ਹੁੰਦੀ ਹੈ, ਕੋਈ ਗਲਤੀ ਮਲਤੀ ਹੁੰਦੀ, ਸਭ ਕੁਝ ਦੱਸ ਦਿਆ ਕਰੋ। ਕਮੈਂਟ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਬਾਈ, ਤਾਂ ਹੀ ਚੈਨਲ ਚੱਲਣਾ, ਨਹੀਂ ਫਿਰ ਸਵਾਦ ਦਾ ਨਹੀਂ ਆਉਂਦਾ ਬਾਈ, ਸਿੱਧੀ ਜੀ ਗੱਲ ਹੈ ਜਿਹੜੀ ਕਿ ਨਹੀਂ। ਫਿਰ ਤਾਂ ਹੀ ਗਾਹਾਂ ਨੂੰ ਮੂਡ ਬਣਦਾ। ਤੇ ਆਪਾਂ ਨੂੰ ਵਿਆਹ ਹਾਲੇ ਦੋ ਤਿੰਨ ਹੋਰ ਹੈ, ਫਿਰ ਤੁਹਾਨੂੰ ਗਾਹ ਪਾ ਕੇ ਪੂਰਾ ਦਿਖਾਇਆ ਕਰੂੰਗੇ, ਜੇ ਤੁਸੀਂ ਦੇਖੋਗੇ ਤਾਂ ਹੀ ਫਾਇਦਾ ਹਨਾ। ਤੇ ਬਾਕੀ ਚਲੋ ਕੋਈ ਨਹੀਂ, ਵੀਡੀਓ ਦੇਖੋ, ਸਵਾਦ ਲਓ, ਇੰਜੋਏ ਕਰੋ। ਲੋ ਜੀ ਬਾਈ, ਅੱਜ ਪਾਰਟੀ ਨੂੰ ਆਏ ਵੇ ਤੇ। ਤੇ ਦੇਖੋ ਚੱਲਦਾ ਪ੍ਰੋਗਰਾਮ ਡੈਡੀ ਨਾਲ ਦਾ, ਸਾਰੇ ਬੈਠੇ ਹੋਏ ਏਜੰਸੀ ਵਾਲੇ। ਤੇ ਬਾਕੀ ਦਾ ਆਪਾਂ ਵੈਸ਼ਨੂੰ ਬੰਦੇ ਆ ਜੀ ਬਾਬਾ। ਤੇ ਦੇਖੋ ਪੂਰਾ ਵਧੀਆ ਪ੍ਰੋਗਰਾਮ ਹੈ, ਜਨਮ ਦਿਨ ਦੀ ਪਾਰਟੀ ਬਾਈ, ਕੁਝ ਲੋਹੜੀ ਦਾ ਪ੍ਰੋਗਰਾਮ ਵਿੱਚੇ ਸੈਲੀਬ੍ਰੇਟ ਕਰਤਾ। ਤੇ ਆਪਣਾ ਗੁਰਜਿੰਦਰ ਬਾਈ ਵੀ ਆਇਆ ਹੋਇਆ ਬਾਈ, ਠੀਕ ਹੈ, ਇਹ ਵੀ ਰਾਸ਼ਨ ਪਾੜ ਕੇ ਖੜ ਗਏ ਹੁਣ।
ਹੁਣ ਢਿੱਡ ਫੁੱਲ ਕਰਕੇ ਖੜੇ ਆ।
ਹਾਂ ਹਾਂ, ਸਹੀ ਹੈ, ਠੀਕ ਆ।
ਬੈਠਣ ਨੂੰ ਜਗ੍ਹਾ ਨਹੀਂ।
ਡਿਵਾਈਨ ਪੈਲਸ ਹੈ ਬਾਈ ਮੋਰਿੰਡੇ ਰੋਡ ਪਾ, ਵਧੀਆ ਪੈਲਸ ਆ, ਜਿਹਨੇ ਵੀ ਕਰਨਾ ਬੁੱਕ। ਬਾਕੀ ਤੁਸੀਂ ਦੇਖੋ ਉੱਪਰ ਕਿੰਨੀਆਂ ਲਾਈਟਾਂ ਲੂਟਾਂ ਐਨ ਵਧੀਆ ਸੀਨ ਆ।
ਉਹ ਜੀ ਬਾਈ, ਪ੍ਰੋਗਰਾਮ ਤਾਂ ਮੁੱਕ ਲਿਆ। ਡੈਡੀ ਨਾਲ ਨੇ ਤੁਹਾਨੂੰ ਪਤਾ ਹੀ ਆ, ਗਰਾਰੀ ਫਸਾਈ ਵੀ ਆਪਣੀ। ਮੈਂ ਇਕੱਲਾ ਹੀ ਰਹਿ ਗਿਆ, ਬਾਕੀ ਸਾਰੇ ਲੰਘ ਗਏ। ਜੱਗੋ ਜੱਗੋ ਨਾਲ ਵੀ ਸਾਰੇ ਲੰਘ ਗਏ ਬਾਈ, ਬਾਕੀ ਆਣ ਪਰਵਾਨ ਦੇ। ਤੇ ਆਪਾਂ ਬੈਠੇ ਬਸ ਇਕੱਲੇ ਦੇਖ ਰਹੇ ਨੇ, ਇਕੱਲੇ ਹੀ ਆ, ਡੈਡੀ ਨਾਲ ਹੀ ਅੰਦਰ ਗਏ ਵੇ ਆ। ਲਓ ਜੀ, ਡੈਡੀ ਆ ਗਏ, ਰੱਜੇ ਪਏ ਆ ਬਾਈ, ਮਸੀਂ ਆਏ। ਕਿਆ ਕਹਿਣਾ ਚਾਹੋਗੇ ਨਹੀਂ ਪੀ ਕੇ ਹੁਣ?
ਅੱਜ ਤਾਂ ਨਜ਼ਾਰਾ ਆ ਗਿਆ।
ਬਸ ਰਹਿਣ ਦੋ, ਚਲੋ ਘਰ ਨੂੰ ਤੁਸੀਂ ਚੱਲੀਏ।
ਓਕੇ।
ਠੀਕ ਆ ਬਾਈ, ਓਕੇ ਓਕੇ ਬਾਈ। ਬਾਈ ਸਾਰੇ ਚੱਲੇ ਸੀ, ਬਾਪੂ ਟਾਈਟ ਹੋ ਗਿਆ ਥੋੜਾ ਜਿਹਾ ਜ਼ਿਆਦੇ, ਹੁਣ ਮੈਂ ਲੈ ਕੇ ਜਾਊਂਗਾ ਆਪਾਂ ਨੂੰ।
ਟਾਈਮ ਨਹੀਂ ਹੈਗਾ।
ਚਲੋ ਠੀਕ ਹੈ ਜੀ।
ਲੱਗ ਜਾਏਗਾ ਮੈਂ।
ਉਹ ਜੀ ਬਾਈ, ਅੱਜ ਫੇਰ ਰੈਡੀ ਹੋ ਗਏ ਆਪਾਂ, ਚੱਲੇ ਵਿਆਹ ਨੂੰ ਇੱਕ ਹੋਰ। ਤੇ ਡੈਡੀ ਨਾਲ ਹੀ ਲੰਘ ਗਏ ਤੇ ਮਹਿਤਾਬ ਤੇ ਗੁਰਬਾਜ ਸਾਡੇ ਨਾਲ। ਹੱਸ ਗਿਆ ਬੁਲਾ ਓਏ, ਦੱਬ ਗਏ, ਉੱਚੀ ਬੋਲ ਗਏ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਠੀਕ ਹੈ ਬਾਈ, ਚਲੋ ਅੱਜ Babbu Maan ਦੇਖੂੰਗਾ ਜਾ ਕੇ। Babbu Maan ਲੱਗਣਾ ਤੁਹਾਨੂੰ ਪਤਾ?
Babbu Maan ਲੱਗਣਾ।
ਹਾਂ, Babbu Maan ਦੇਖਾਂਗੇ ਜਾ ਕੇ। ਚਲੋ ਅਸੀਂ ਉਤਰੋ, ਅਸੀਂ ਵਾਲ ਸੈੱਟ ਕਰਾਈਏ ਜਾ ਕੇ। ਉਤਰੋ।
ਵਲੌਗ ਬਣਾਉਣ ਲੱਗੇ ਵਿੱਚ ਉਹਦੇ।
ਚਲੋ ਉਤਰੋ।
ਵਲੌਗ ਬਣਾਉਣ।
ਚੱਲ ਤੂੰ ਉਤਰ। ਭੱਜੋ। ਬਾਈ ਵਿਆਹ 'ਚ ਪਹੁੰਚ ਗਏ। ਮਾਨ ਸਾਹਿਬ ਆਏ ਵੇ ਮਨੋਰੰਜਨ ਕਰਨ ਨੂੰ, ਅਸਲੀ ਵਾਲੇ ਆ ਬਾਈ, ਓਰੀਜਨਲ। ਤੇ ਬਾਕੀ ਦੇਖੋ ਤੁਸੀਂ ਇਹਨੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਆਹ ਵਾਲੇ ਵੀਰ ਨੂੰ ਬਹੁਤ ਬਹੁਤ ਵਧਾਈਆਂ, ਰੱਬ ਲੰਬੀ ਉਮਰ ਕਰੇ।
ਤੇ ਉਧਰ ਬਾਪੂ ਹੁਣੀ ਵੀ ਆਏ ਵੇ, ਪਾਪਾ ਖੜੇ ਦੇਖ ਰਹੇ।
ਜਿਹੜੇ ਨਹੀਂ ਸੱਦੇ ਪਿੱਛੇ ਰਹਿ ਕੇ ਵੀਡੀਓ ਬਣਾਓ, ਕੋਈ ਨਹੀਂ, ਵਿਆਹ ਵਾਲੇ ਫੰਕਸ਼ਨ ਬਾਹਰ ਲੈ ਕੇ ਆਏ।
ਪਾਪਾ ਨੇ ਕਲੱਚ ਫੇਰ ਛੱਡ ਲਿਆ ਅੱਜ। ਬਾਕੀ ਮਾਤਾ ਬੈਠੀ ਆ ਤੇ ਤੁਸੀਂ ਇਹਨੇ ਦੇਖੋ ਮਾਨ ਸਾਹਿਬ ਨੂੰ।
ਅੱਧਾ ਖਾਸ ਸਿੰਘ ਦਾ ਕੇਕ ਛੱਡ ਦੇਣਾ। ਤੁਸੀਂ ਮੇਲੇ ਮੂਲੇ ਤੇ ਆ ਜਾਇਆ ਕਰੋ ਫੁੱਫੜ ਵਿਆਹ 'ਚ ਵੀ। ਹਾਂਜੀ, ਕਰੀਏ ਜੀ ਸ਼ੁਰੂ।
ਹਾਂ ਜੀ, ਕਰੋ ਜੀ ਕਰੋ।
ਇੱਕ ਦੋ ਗੀਤ ਜੋੜੇ ਲਈ ਜਦੋਂ ਆਉਂਦਾ ਫਿਰ ਕਦੋਂ ਪਾਉਣਾ? 10 ਮਿੰਟ ਕਰੋ ਜੀ ਸ਼ੁਰੂ ਫਿਰ। ਜਦ ਮਿੱਠਾ ਜਿਹਾ ਕੋਈ ਗਾਣਾ, ਖੁੱਲਦੇ ਮੌਸਮ ਨਾਲ ਖੁੱਲ੍ਹਾ ਜਿਹਾ।
ਜੇ ਦੂਈ ਦੁੱਧ ਨੂੰ ਫੋਨ ਆ, ਜੇ ਦੁੱਧ ਨੂੰ ਫੋਨ ਆ ਗਿਆ ਤਾਂ ਟਾਈਮ ਮਿਲ ਪਹੁੰਚ ਗਏ, ਫਿਰ ਤਾਂ ਪਾ ਦੂੰਗੇ।
ਕੁਛ ਖਾਣਾ ਦੱਸ ਦੋ। ਹੈਂ, ਕਹਿੰਦਾ ਫੋਨ ਦੁੱਧ ਵਾਲੇ ਦਾ? ਅੱਛਾ ਕੋਈ ਨਹੀਂ। ਲਓ ਜੀ ਬਾਈ, ਆ ਮੇਰੀ ਫੈਮਿਲੀ ਬੈਠੀ ਹੈ, ਬਾਪੂ, ਮੰਮਾ, ਮੇਰੀ ਭੈਣ। ਤੇ ਬਾਕੀ ਇੰਜੋਏ ਕਰ ਰਹੇ।
ਵਿਛਾਈ ਹੋਈ ਆ ਨਾਲ ਕਰਕੇ।
ਨਾਲ ਕੀ ਛੱਡਦਾ ਹੈ? ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਪੰਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਔਖਾ ਉਸਤਾਦ ਬਣਨਾ। ਮਰਨਾ ਪੈਂਦਾ ਮਰਨਾ। ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਮੈਨੂੰ ਨੱਚ। ਤੇਰੇ ਮਾਰਾਂ ਮੈਂ ਚੜਿਆ ਕਿੱਕਰ ਤੇ, ਤੂੰ ਤਾਂ ਤੜਨਾ ਕੀਤੀ ਨੀ। ਤੇਰੇ ਮਾਰਾਂ ਮੈਂ ਚੜਿਆ ਕਿੱਕਰ ਤੇ, ਤੇਰੇ ਮਾਰਾਂ ਮੈਂ ਚੜਿਆ ਕਿੱਕਰ ਤੇ, ਤੂੰ ਤਾਂ ਤੜਨਾ ਕੀਤੀ ਨੀ। ਪਾਸਾ ਵੱਟ ਕੇ ਲੰਘੀ ਕੋਲ ਦੀ, ਓ ਮੇਰਿਓ ਬੇਲੀਓ। ਪਾਸਾ ਵੱਟ ਕੇ ਲੰਘੀ ਕੋਲ ਦੀ, ਸਾਡੀ ਸੀ ਮੁੱਢ ਪ੍ਰੀਤੀ ਨੀ ਲਾ ਕੇ ਤੋੜ ਗਈ ਸੱਜਣਾ ਨਾਲ ਫਰੀ।
ਚੱਲ ਚੱਲ ਚੱਲ, ਉਹ ਖੰਡਾ ਥੱਲੇ ਖੜਾ ਦੇ ਯਾਰ। ਪਹਿਲਾਂ ਚੌਲ ਪਾ ਲਓ, ਪਲੇਟ ਭਰ ਲਓ।
ਚਲੋ। ਚਮਚਾ ਤਾਂ ਇੱਕ ਹੋਰ ਲਿਆ, ਚਮਚੇ ਤਾਂ ਦੋ ਆ।
ਚਮਚੇ ਵੀ ਲਿਆਉਂਦੇ, ਕੋਈ ਨਾ, ਹੱਥਾਂ ਨਾਲ ਖਾ ਲੈਣੇ ਆਪਾਂ ਨੇ।
ਇੱਕ ਹੋਰ ਤਾਂ ਨਾ
ਨਹੀਂ, ਮੈਂ ਲੈ ਕੇ ਆਉਣਾ।
Thank you.
You have to hold it.
ਚਮਚੇ ਲੈ ਕੇ ਜਾਈਏ ਬਸ।
ਤਿੰਨ ਬੰਦੇ ਆ ਨਾ।
ਥੋੜੀ ਕਾਲੀ ਦਾਲ ਪਾ ਲੈ, ਥੋੜੀ ਜਿਹੀ ਉਹ ਪਾ ਲੈ, ਕਿਆ ਹੁੰਨੇ ਆਪਣੇ ਸ਼ਾਹੀ ਪਨੀਰ। ਰਹਿਣ ਜ਼ਿਆਦਾ ਕਾਲੀ ਐ ਵੀ ਇਹ,
ਆਹ ਕੱਲੀ ਦਾਲ ਮੱਖਣੀ ਆ।
ਰਹਿਣ ਤੂੰ ਉਹ ਪਾ ਲੈ।
ਆਹ ਤਾਂ ਬੋੜੇ ਹੀ ਨਹੀਂ ਯਾਰ।
ਬੋਰਡ ਵੀ ਨਹੀਂ ਹੈ ਕੁਛ ਵੀ, ਦਾਲ ਮੱਖਣੀ ਹੈ ਇਹ, ਮੱਖਣੀ ਤਾਂ ਹੈ ਨਹੀਂ ਇਹ ਚ।
ਇਹ ਛੋਲੇ ਨਾਲ ਆ। ਮੱਖਣੀ ਪਿਘਲ ਗਈ।
ਉਹ ਜੀ ਪ੍ਰੋਗਰਾਮ ਮੁੱਕ ਲਿਆ ਤੇ ਆਪਾਂ ਚੱਲੇ ਘਰ ਨੂੰ ਹੁਣ। ਹੇਮਾ ਮੇਰੀ ਮਾਤਾ ਬਾਈ। ਠੀਕ ਹੈ ਬਾਈ, ਚਲੋ ਇੰਜੋਏ ਕਰੇ ਆਪਾਂ ਨੇ ਅੱਜ ਆਪਾਂ ਨੇ, ਠੀਕ ਹੈ।
ਕਰਕੇ ਇੰਜੋਏ।
ਸਹੀ ਹੈ, ਓਕੇ ਠੀਕ ਹੈ। ਓਕੇ ਬਾਏ ਮਿੱਤਰੋ, ਅਗਲੇ ਬਲੌਗ 'ਚ ਮਿਲਦੇ ਹਾਂ ਜਾਂ ਫਿਰ ਅਗਲੇ ਸੀਨ 'ਚ ਮਿਲਦੇ ਹਾਂ। ਓਕੇ ਠੀਕ ਆ। ਹਾਂਜੀ ਬਾਈ, ਆਪਾਂ ਕਿਤੇ ਖੇਲਾਂਦੇ ਬਾਈ। ਅੱਜ ਬਾਈ ਸਾਡੇ ਮੁੰਡੇ ਦੀ ਆਉਣੀ ਚਿੱਠੀ ਤੇ ਹਾਲੇ ਅਸੀਂ ਵਿਹਲੇ ਬੈਠੇ ਗੇਮ ਖੇਡਦੇ ਹਾਂ।
ਉਹ ਲੈ, ਸ਼ੁਰੂ ਚ ਕੰਟਰੋਲ ਸਿਖਾਉਂਦੇ ਹੁੰਦੇ ਗੇਮ ਹਰੇਕ ਦੇ।
ਦੇਖੋ ਦੇਖੋ, ਪੂਰਾ ਐਨ ਹਾਈ ਫਾਈ ਲੈਪਟਾਪ ਹੈ।
ਸੰਡੀ, ਕਿਹੜਾ ਲੈਪਟਾਪ ਆ ਬਾਈ?
ਕਿਹੜਾ ਲੈਪਟਾਪ ਬਾਈ ਦੱਸੋ?
ਇਹ ਹੈਗਾ ROG Strix Scar 17।
ਠੀਕ ਹੈ ਬਾਈ, ਜਿਹੜੇ ਕੰਪਿਊਟਰ ਲਵਰ ਉਹਨਾਂ ਨੂੰ ਪਤਾ ਹੋਊਗਾ।
ਵੀ ਆਪਾਂ ਤਾਂ ਕਦੇ ਸੁਣਿਆ ਹੀ ਨਹੀਂ ਹੈਗਾ।
ਸਾਡੇ ਗੱਲ ਉੱਪਰ ਲੰਘ ਗਈ ਰਾਤ।
ਹਾਂ, ਬਹੁਤ ਉੱਪਰ ਦੀ ਹੈ ਸਾਡੇ ਤਾਂ।
ਬਹੁਤ ਘੱਟ ਗੇਮ ਹੈ।
ਸਾਡੇ ਤਾਂ ਐਵੇਂ ਖੇਲ ਵੀ ਨਾ ਹੋਵੇ।
ਅੱਜ ਤਾਂ ਆਪਾਂ ਨੂੰ ਐਂ ਲੱਗਦਾ ਨਾ ਫਿਲਮ ਚੱਲਦੀ ਹੁੰਦੀ ਬਸ।
ਹਾਂ,
ਸੂਟ ਬਦਲੀ ਇਹਦਾ।
ਇਹ ਮੁੰਡਾ ਸੂਟ ਬਦਲਣ ਲੱਗਿਆ।
ਇਹ ਲੈਪਟਾਪ ਬਾਈ ਸਮਝ ਲਓ 16 GB RAM ਹੈ ਇਹਦੀ, 1000 GB memory ਹੈ ਨਾ, ਹਨਾ ਸੈਂਡੀ?
ਹੂੰ। 1 TB ਇਹਦਾ ਹੀ ਉਹ ਹੈ ਸਟੋਰੇਜ।
ਗ੍ਰਾਫਿਕਸ,
ਆਹੋ, 1000 GB ਹੋ ਗਈ।
ਹੂੰ।
ਗ੍ਰਾਫਿਕਸ ਦੇਖ ਲਓ ਇਹਦੇ।
ਇਹ ਵੀ ਵਧਾਣੀ ਆ ਹਲੇ, ਗੇਮਾਂ ਪੂਰੀਆਂ ਨਹੀਂ ਆਉਂਦੀਆਂ ਇਹ ਚ, ਬੜੀਆਂ ਹੋ ਗਈਆਂ ਗੇਮਾਂ ਬੜੀਆਂ।
ਹਾਂ, ਗੇਮਾਂ ਬਾਹਲੀਆਂ ਬੜੀਆਂ ਹੋਈਆਂ।
ਬਾਈ ਸੈਂਡੀ, ਇੱਕ ਗੇਮ ਕਿੰਨੇ ਦੀ, ਕਿੰਨੇ ਜੀਬੀ ਦੀ ਭਰ ਹੁੰਦੀ ਆ?
ਦੇਖ ਲੈ ਤੂੰ ਕਾਰਡ ਦੇਖ ਲੈ, ਸਭ ਤੋਂ ਵੱਧ ਨਾਮ ਚੱਲਦਾ ਜਿਹਦਾ 100 GB ਦੀ ਤਾਂ ਹੁੰਦੀ ਆ ਉਹ ਛੋਟੀ ਜਿਹੀ ਉਹ।
ਅੱਛਾ,
ਦੇਖ ਲਓ, ਸਭ ਤੋਂ ਛੋਟੀ 100 ਜੀਬੀ ਦੀ।
ਇਹ ਹੈਗੀ ਆ 70 GB, ਕਿਉਂਕਿ ਇਹ ਇਕੱਲੀ ਇਹਦੀ 16 GB RAM ਆ।
1000 ਜੀਬੀ ਰੈਮ ਹੈ ਨਾ। ਇੰਟਰਨਲ ਮਤਲਬ ਸਟੋਰੇਜ ਕਿੰਨੀ ਹੈ ਜੀ ਆਪਦੀ?
ਸਟੋਰੇਜ ਤਾਂ ਇਹਦੀ ਉਹ ਆ 1 TB।
1000 GB ਹੋ ਗਈ ਬਸ, ਠੀਕ ਹੈ ਜੀ।
ਹੂੰ।
ਦੇਖ ਲਓ ਫਿਰ 10 ਗੇਮਾਂ ਆਉਣੀਆਂ ਮਤਲਬ ਕਿ ਹੈ 100 100 ਦੀਆਂ, ਬਾਕੀ ਇਹਦੇ ਕੋਲ 200
ਉਹ ਮੁੰਡੇ ਨੂੰ ਕਰਦੀ।
ਹੋਰ
300 ਵਾਲੀਆਂ ਵੀ ਆ।
ਹੂੰ।
ਇਹ ਸਾਡਾ ਕੰਪਿਊਟਰ ਐਕਸਪਰਟ ਹੈ, ਇਹ ਪੂਰਾ ਘਾਤਕ ਹੈ ਇਹ।
ਹਾਂ।
ਇੰਗਲਿਸ਼ ਐਕਸਪਰਟ, ਕੰਪਿਊਟਰ, ਲੈਪਟਾਪ ਸਾਰੇ ਪਾਸੇ ਨੂੰ ਹੈ।
ਬਸ।
ਤੁਸੀਂ ਇਹਦੀ ਨਵੀਂ ਫੀਚਰ ਦੇਖੋ, ਲੋਕੀ ਬਾਹਰ ਚਲਾਉਂਦੇ ਆ, ਦੇਖੋ ਰਜਾਈ 'ਚ ਰੱਖ ਕੇ ਮਾਊਸ ਚਲਾਉਂਦਾ ਇਹ।
ਬਾਈ ਸਪਾਂਸਰਸ਼ਿਪ ਨਹੀਂ ਦੇ ਰਿਹਾ ਮੈਂ। ਹਾਂ।
ਇਹਦਾ ਹਿਡਨ ਟੈਲੈਂਟ ਹੈ ਇਹ।
ਹਾਂ।
ਚਾਹ ਪੀ ਲਓ ਅੱਜ।
ਲਓ ਜੀ ਬਾਈ, GTA Vice City ਵੀ ਤੁਹਾਨੂੰ ਦਿਖਾ ਲੈਣੀ ਅੱਜ। ਨਹੀਂ, GTA 5 ਹੈ। ਇਹ ਮੁੰਡਾ ਥੋੜਾ ਜਿਹਾ ਖੜ ਜਾ, ਫੋਕਸ ਹਿੱਲ ਗਿਆ। ਪਹਾੜਾਂ ਵਿੱਚ ਆ ਗਿਆ ਤੇ ਹੁਣ ਸੜਕਾਂ 'ਤੇ ਜਾਇਆ ਨਹੀਂ ਜਾ ਰਿਹਾ। ਸੈਂਡੀ, ਮਰਿਆ ਤਾਂ ਹੈ ਨਹੀਂ ਕੋਈ ਯਾਰ।
ਮਰਨਾ ਲੈ, ਮੇਰਾ ਬੰਦਾ ਮਾਰਦੀ।
ਰਹਿਣ ਦੇ, ਰਹਿਣ ਦੇ, ਕਾਹਨੂੰ ਕਾਹਨੂੰ, ਰਹਿਣ ਦੇ। ਜੀ ਬਾਈ, ਅੱਜ ਸਾਡੇ ਮੁੰਡੇ ਦੀ ਚਿੱਠੀ ਆਉਣੀ ਆ। ਹੈਰੀ, ਆਪਣੀ ਇੰਟਰੋ ਦੇ ਮਾੜੀ ਜੀ ਕਾ।
ਇੰਟਰੋ ਵੀ ਲਈ ਆ।
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡਾ ਕੈਨੇਡੀਅਨ ਮੁੰਡਾ ਏ, ਅੱਜ ਇਹਦੀ ਚਿੱਠੀ ਆਉਣੀ ਹੈ ਤੇ ਚਿੱਠੀ ਆਪਾਂ ਅੱਜ ਰਿਵੀਲ ਕਰਦੀ ਕਿ ਅਗਲੇ 'ਚ?
ਅਗਲੇ ਚ ਕਰ ਦਿੰਦੇ ਆ ਜਾਂ ਬੰਦੇ ਆਉਂਦੇ।
ਅਗਲੇ 'ਚ ਹਾਂ, ਜਦ ਤਰੀਕ ਆਊਗੀ। ਨਹੀਂ, ਅਗਲੇ ਬਲੌਗ ਦੱਸਾਂਗੇ ਜੇ ਤਰੀਕ ਆਦਾ ਵਿਆਹ ਦੀ।
ਹਾਂ
ਤੇ ਮੁੰਡਾ, ਇਹਦੇ ਚਿਹਰੇ 'ਤੇ ਨੂਰ ਦੇਖੋ ਤੁਸੀਂ, ਲਾਲੀ ਲਾਲ ਪੱਗ ਵਾਲੀ।
ਹਾਂ, ਸਪੈਸ਼ਲ
ਪੱਗ ਨਾ ਹੋਰ ਵਾਲੀ ਲਿਆਤੀ ਆ।
ਹਾਂ, ਸਪੈਸ਼ਲ ਗੁਲਾਬੀ ਬਾਈ।
ਗੁਲਾਬੀ ਪੱਗ ਬੰਨੀ ਆ ਨੇ।
ਉਹ ਚੁੰਨੀ ਗੁਲਾਬੀ ਰੰਗ ਦੀ ਪੈਣੀ ਆ ਨਾ, ਇਸ ਕਰਕੇ ਮੈਚਿੰਗ ਕਰ ਲਈ।
ਯਾ ਯਾ ਯਾ,
ਹਾਂ,
ਠੀਕ ਹੈ ਭਾਈ। ਤੇ
ਉਹ ਉੱਧਰ ਬੰਦੇ ਵੀ ਪੁੱਜ ਗਏ ਕਿ ਸਾਡੇ।
ਬਾਕੀ ਸਾਰੀ ਫੈਮਿਲੀ ਪਹੁੰਚ ਗਈ ਬਾਈ ਉਰੇ।
ਉਹ ਬਿਕਰਮਜੀਤ ਸਿੰਘ ਬੈਠੇ ਆ, ਦੇਖੋ।
ਸਾਡੇ ਚਾਚਾ ਜੀ ਕਿਸੇ ਨੂੰ ਬਾਰੀ ਨਹੀਂ ਆਉਣ ਦੇ ਰਹੇ। ਠੀਕ ਹੈ ਜੀ, ਤੇ ਚਲੋ ਅਸੀਂ ਜਾਣੀ ਪਹਿਲਾਂ ਆ ਗਏ, ਹਲੇ ਚਿੱਠੀ ਵਾਲਿਆਂ ਨੇ ਆਉਣਾ ਬਾਈ।
ਠੀਕ ਹੈ ਜੀ।
ਥੋੜ੍ਹਾ ਜਿਹਾ ਟਾਈਮ ਲਾਤਾ ਉਹਨਾਂ ਨੇ ਜ਼ਿਆਦਾ।
ਟਾਈਮ ਲੱਗਦਾ ਬਾਈ ਜ਼ਿਆਦਾ।
ਦੇਖਦੇ ਹੁਣ ਕਦ ਤੱਕ ਆਉਂਦੇ ਆ, ਕਹਿੰਦੇ ਤਾਂ ਹੈ।
ਹੂੰ ਹੈਂ
ਉਹ ਜਿਹੜਾ ਨਾਨਕਾਂ ਦੀ ਰੋਡ ਨਹੀਂ, ਉੱਧਰ ਨੂੰ ਪਿੱਛੇ ਨੂੰ ਢਾਬੜਿਆਂ ਨੂੰ ਹੋ ਕੇ ਫਿਰ ਇੱਧਰ ਨੂੰ ਆਉਣਗੇ।
ਹੂੰ
ਫਿਰ ਉੱਧਰ ਨੂੰ ਹੀ ਆਉਂਗੇ। ਹਾਂ, ਫਿਰ ਉੱਧਰ ਨੂੰ ਇਹਨਾਂ ਨੇ ਦਿਖਾਉਣਾ ਰੋਡ।
ਹੂੰ
ਹਾਂ, ਚੱਲ ਬਾਈ, ਬਾਕੀ ਉਹਨਾਂ ਨੂੰ ਰੋਡ ਨਹੀਂ ਪਤਾ, ਪਹਿਲੀ ਵਾਰੀ ਆਉਣ ਲੱਗਿਆ ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ।
ਲੁਧਿਆਣੇ ਤੇ ਆਉਣਾ ਬਾਈ, ਤੇ ਬਾਕੀ ਚਿੱਠੀ ਆਏ ਤੇ ਫਿਰ ਤੁਹਾਨੂੰ ਦਿਖਾਉਂਦੇ ਅੱਗੇ ਕਿਆ ਹੁੰਦਾ।
ਹਾਂ। ਹੂੰ।
ਠੀਕ ਹੈ ਜੀ, ਬੈਠੋ ਨੇ।
ਚੰਗਾ।
ਓਕੇ ਜੀ ਬਾਈ, ਚਿੱਠੀ ਵਾਲੇ ਆ ਗਏ, ਕਾਰਵਾਈ ਹੋ ਰਹੀ ਹੈ।
ਨਹੀਂ ਕਿਤੇ ਉੱਧਰ ਨੂੰ।
ਹੂੰ। ਜਾ ਜਾ, ਕੁਰਸੀ ਲੈ ਕੇ ਬੀਬੀ ਬੁਲਾਉਂਦੀ, ਕੁਰਸੀ ਲੈ ਕੇ ਉੱਥੇ।
ਕੁਰਸੀ ਲੈ ਆਓ, ਉਹਦੇ ਕੁਰਸੀ ਪਈ ਉਹਦੀ। ਤੂੰ ਤਾਂ ਉੱਧਰ ਬਹਿ ਜਾ ਮੰਮੀ।
ਔਰ ਰੁੜ ਜਾਓ ਉੱਧਰ ਪਏ ਸੀ।
ਅੱਧੀ ਤੂੰ ਸਟਾਰ।
ਲਓ ਜੀ ਬਾਈ, ਚਲੋ ਜੀ,
ਨਹੀਂ ਨਹੀਂ, ਬਸ ਰਹਿਣ ਦਿਓ। ਬਹੁਤ ਹੈ।
ਚਿੱਠੀ ਪੜ੍ਹਨ ਲੱਗੇ ਬਾਈ।
ਪੜ੍ਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ, ਸੁਖੈ ਸਮੂਹ ਪਿਆ ਗਿਆ ਬਜੋਗੋ ਰਾਮ। ਸਾਹੇ ਚਿੱਠੀ। ਆਓ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਮਨਦੀਪ ਕੌਰ ਅਤੇ ਮਨਿੰਦਰ ਸਿੰਘ ਬਾਲਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਹਰਸ਼ਰਨਪ੍ਰੀਤ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਅੰਮ੍ਰਿਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤਨ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ 11 ਫਰਵਰੀ 2024 ਦਾ ਨਿਯਤ ਹੋਇਆ ਹੈ ਅਤੇ ਜੰਮ ਦਾ ਢੁਕਾ 9 ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖੀਏ ਮੋਹਣਿਆਂ ਲਾਇਆ ਦੇ ਗੁਣਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨ ਅਭਿਲਾਸ਼ੀ ਜਤਿੰਦਰ ਸਿੰਘ, ਪਰਮਜੀਤ ਸਿੰਘ, ਮਨਪ੍ਰੀਤ ਸਿੰਘ, ਹਰਪਾਲ ਸਿੰਘ, ਕੁਲਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਭਗਵਾਨ ਕਹਦੇ ਭਗਵਾਨ। ਚੱਕ ਚੱਕ ਚੱਕ, ਵੰਡ ਵੰਡ, ਸਾਰਿਆਂ ਨੂੰ ਵੰਡ ਦੇ। ਵੰਡ ਜੀ।
ਕੰਮ
ਹਾਂ
ਸਾਰੇ ਕੰਮ ਕਰਦੇ ਬਣਾ ਲਓ।
ਹਾਂ। ਬਸ।